ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਬਾਈ, ਠੀਕ ਠਾਕ ਹੋ?
ਠੀਕ, ਹਾਂਜੀ ਹਾਂਜੀ, ਵਧੀਆ ਬਾਈ।
ਤੇ ਕਿਹੜੀ ਵੈਰਾਈਟੀ ਲਈ ਫਿਰਦੇ ਹੋ ਫਿਰ?
ਇਹ ਵੈਰਾਈਟੀ ਬਾਈ ਜੀ, ਇਹ ਆਪਾਂ ਨੇ ਭਰਾ ਜੀ ਆਪਾਂ ਤਿਆਰ ਕੀਤੀ ਹੈ ਜੀ ਖੁਦ ਆਪਣੇ ਖੇਤ ਦੇ ਵਿੱਚ ਜੀ।
ਅੱਛਾ। ਅੱਛਾ ਅੱਛਾ।
ਇਹ ਕਿਤੋਂ ਆਪਾਂ ਨੂੰ ਇੱਕ ਬੱਲੀ ਮਿਲ ਗਈ ਸੀਗੀ ਜੀ, ਤੇ ਇੱਕ ਬੱਲੀ ਤੋਂ ਸੀਡ ਤਿਆਰ ਕੀਤਾ ਵੀਰੇ।
ਠੀਕ ਆ। ਅੱਛਾ।
ਤੇ ਇਹਦੀ ਖਾਸੀਅਤ ਬਾਈ ਜੀ, ਖਾਸੀਅਤ ਇਹਦੇ ਵਿੱਚ ਕਈ ਨੇ, ਚੱਲ ਜਿਹੜੀ ਮੇਨ ਖਾਸੀਅਤ ਹੈ ਜੀ ਇਹਦੀ।
ਅੱਛਾ।
ਇਹਦੀ ਵੀਰੇ ਇੱਕ ਬੱਲੀ ਦੇ ਵਿੱਚ 150 ਦੇ ਕਰੀਬ ਦਾਣਾ ਹੈ ਜੀ।
ਅੱਛਾ, ਇੱਕ ਬੱਲੀ ਦੇ ਵਿੱਚ 150 ਦੇ ਕਰੀਬ ਤੁਸੀਂ ਦਾਣਾ ਕਹਿੰਦੇ ਹੋ ਇਹਦੇ ਵਿੱਚ ਹੈਗਾ?
ਹਾਂਜੀ।
ਅੱਛਾ।
ਇੱਕ ਬੱਲੀ ਦੇ ਵਿੱਚ 25 ਤੋਂ ਲੈ ਕੇ 30 ਤਾਂ ਮੱਖੀਆਂ ਨੇ ਭਰਾ ਜੀ।
ਅੱਛਾ।
ਤੇ ਇੱਕ ਬੱਲੀ ਦੇ ਵਿੱਚ 6 ਤੋਂ 7, 6 ਦਾਣਿਆਂ ਦੀ ਐਵਰੇਜ ਪੈਂਦੀ ਹੈ, ਕਿਸੇ 'ਚ 5, ਕਿਸੇ 'ਚ 7, 7 ਦਾਣੇ ਵੀ ਨਿਕਲਦੇ ਆ ਇੱਕ ਮੱਖੀ 'ਚੋਂ।
ਅੱਛਾ। ਠੀਕ ਆ।
ਤੇ 150 ਦਾਣੇ ਦੀ ਐਵਰੇਜ ਪੈ ਜਾਂਦੀ ਜੀ ਇੱਕ ਬੱਲੀ ਦੇ ਵਿੱਚ।
ਅੱਛਾ ਅੱਛਾ।
ਤੇ ਇਹਦਾ ਨਾਮ ਆਪਾਂ ਨੇ ਵੀਰੇ ਹਜੇ ਵੈਸੇ ਪੀਲੀ ਊਸ਼ਾ ਰੱਖਿਆ ਜੀ, ਕਿਉਂਕਿ ਇਹਦਾ ਨਾੜਾ ਜਿਹੜਾ
ਪੀਲੀ ਊਸ਼ਾ।
ਅੱਛਾ।
ਇਹ ਪੀਲੀ ਊਸ਼ਾ ਵਾਲਾ ਹੀ ਨਾੜਾ ਹੈ ਜੀ।
ਅੱਛਾ, ਨਾਂ ਵੀ ਤੁਸੀਂ ਆਪ ਦੀ ਦੇ ਦਿੱਤਾ ਇਹਨੂੰ?
ਨਾ ਫਿਰ, ਹਾਂਜੀ ਹਾਂ,
ਚੈੱਕ ਕਰ ਸਕਦੇ ਹੋ ਭਾਜੀ, ਬਹੁਤ ਵਧੀਆ ਨਾੜ ਹੈ।
ਅੱਛਾ।
ਨਾੜ ਬਹੁਤ ਮੋਟਾ ਹੈ ਜੀ।
ਆਹ ਦੇਖੋ ਬਈ, ਇਹ ਤਾਂ ਮੈਨੂੰ ਐਂ ਲੱਗਦਾ ਵੀ ਫੁੱਟ ਦੇ ਨੇੜੇ ਤੇੜੇ ਪਹੁੰਚ ਗਈ ਆ। ਦੇਖੋ ਦੋਸਤੋ, ਸਭ ਤੋਂ ਖੁਸ਼ੀ ਦੀ ਗੱਲ ਤੇ ਇਹ ਬਾਈਆਂ ਨੇ ਯਾਰ ਆਪਣੀ ਮਿਹਨਤ ਕੀਤੀ ਵੀ ਹੈ ਚੀਜ਼ ਤੇ, ਹਨਾ। ਤੇ ਕਿੰਨਾ ਵਾਹਣ ਲਾਇਆ ਬਾਈ ਤੁਸੀਂ?
ਇਹ ਵੀਰੇ ਇੱਕ ਬੱਲੀ ਤੋਂ ਮੈਂ ਤਿਆਰ ਕੀਤਾ ਜੀ 20 1.5 ਕਿਲੋ।
ਅੱਛਾ।
1.5 ਕਿਲੋ ਨਾਲ ਮੈਂ ਥੋੜਾ ਜਿਹਾ ਬੈੱਡ ਬਣਾ ਕੇ ਘਰ ਦੇ ਪਿੱਛੇ ਹੀ ਆਪਣੇ ਕੋਲ ਜਗ੍ਹਾ ਹੈ ਜੀ, ਉੱਥੇ ਬੀਜਤਾ ਜੀ, ਤੇ ਉਹ ਤੋਂ 1.5 ਕਿਲੋ ਵੀ ਤਿਆਰ ਹੋਇਆ ਜੀ ਇੱਕ ਬੱਲੀ ਤੋਂ।
ਠੀਕ ਆ। ਠੀਕ ਆ।
1.5 ਕਿਲੋ ਦੇ ਨਾਲ ਵੀਰੇ ਮੈਂ ਪੌਣਾ ਵਿੱਘਾ ਹਲੀ ਨਾਲ ਕਣਕ ਬੀਜਤੀ ਜੀ।
ਅੱਛਾ।
ਤੇ ਪੌਣੇ ਵਿੱਘੇ ਦੇ ਵਿੱਚ ਉਹ 4 ਕੁਇੰਟਲ ਤੋਂ ਕੁਝ ਦੇ ਕਰੀਬ ਹੋ ਗਈ ਸੀ, 4 ਕੁਇੰਟਲ ਤੋਂ ਪਲੱਸ ਦੀ ਜਾਣੀ 4 ਕੁਇੰਟਲ ਕਣਕ ਹੋ ਗਈ ਸੀ ਜੀ ਪੌਣੇ ਵਿੱਘੇ ਤੋਂ।
ਅੱਛਾ। ਮਤਲਬ ਕਿ 2.5 ਕਨਾਲਾਂ ਚੋਂ?
ਨਹੀਂ, ਪੌਣੇ ਵਿੱਘੇ ਚੋਂ ਜੀ, 2.5 ਕਨਾਲ ਤਾਂ ਨਹੀਂ ਕਹਿ ਸਕਦੇ, ਮੇਰੇ ਖਿਆਲ ਨਾਲ 6 ਕਨਾਲਾਂ ਬਣੀਆਂ ਜੀ।
ਅੱਛਾ, ਨਹੀਂ, 6 ਕਨਾਲਾਂ।
6 ਕਨਾਲਾਂ ਜੀ।
ਹਾਂ, 6 ਕਨਾਲਾਂ ਬਣ।
6 ਕਨਾਲਾਂ ਦੇ ਵਿੱਚ, 6 ਕਨਾਲਾਂ ਦੇ ਵਿੱਚ 4 ਕੁਇੰਟਲ ਕਣਕ ਹੋ ਗਈ ਸੀ ਜੀ।
ਠੀਕ ਆ। ਅੱਛਾ।
ਤੇ ਇਹਦਾ ਤੇ ਪਿਛਲੀ ਵਾਰੀ ਚਲੋ ਹਜੇ ਇੰਨਾ ਚੰਗਾ ਨਹੀਂ ਸੀ ਰਿਜ਼ਲਟ ਹੈਗਾ, ਐਤਕੀ ਸਾਰੇ ਸਾਲਾਂ ਦੇ ਨਾਲੋਂ ਰਿਜ਼ਲਟ ਇਹਦਾ ਚੰਗਾ ਆ ਰਿਹਾ ਜੀ, ਕਿਉਂਕਿ ਸਾਈਜ਼ ਬੱਲੀ ਦਾ ਤੇ ਬਹੁਤ ਚੀਜ਼ਾਂ ਮੈਟਰ ਕਰਦੀਆਂ ਨੇ, ਪੱਤਾ, ਦਾਣਾ।
ਅੱਛਾ। ਠੀਕ ਆ। ਹਾਂ ਹਾਂ।
ਦੂਜਾ 5 ਕਿਲੋ ਇੱਕ ਵਿੱਘੇ ਦਾ ਪੈ ਰਿਹਾ ਜੀ।
ਹਾਂ ਹਾਂ।
ਪੰਜ,
ਅੱਛਾ, 5 ਕਿਲੋ ਇੱਕ ਵਿੱਘੇ ਦਾ ਵੀ ਪੈ ਰਿਹਾ ਇਹਦੇ ਚ।
ਇੱਕ ਵਿੱਘੇ ਦਾ, 25 ਕਿਲੋ ਕਿੱਲੇ ਦਾ।
ਹਾਂਜੀ, ਯਾਨੀ ਕਿੱਲੇ ਦਾ 25 ਕਿਲੋ, 20
ਅੱਛਾ, 25 ਕਿਲੋ।
ਵੱਧ ਤੋਂ ਵੱਧ ਆਪਾਂ 30 ਪਾ ਸਕਦੇ ਹਾਂ।
ਤੋਂ 20, 30 ਕਿਲੋ ਤੋਂ ਵੱਧ ਵੀ ਨਹੀਂ ਪੈਂਦਾ ਜੀ ਇਹਦਾ।
ਅੱਛਾ, ਇਹਦਾ ਹੋ ਗਈ ਆਪਣੇ ਨਾ ਕਣਕ ਦੇ ਤੁਸੀਂ ਜਿਹੜਾ ਦੱਸਿਆ, ਤੇ ਇਹਦੀ ਫਿਰ ਜਿਹੜੀ ਤੂੜੀ ਦਾ ਕੀ ਸਿਸਟਮ ਹੋਊਗਾ ਤੂੜੀ ਦਾ?
ਤੂੜੀ ਦਾ ਵੀਰੇ ਇਹਦਾ ਜਦੋਂ ਪੱਤਾ ਪੁੱਤਾ ਇਹਦਾ ਮੱਕੀ ਦੇ ਪੱਤੇ ਵਰਗਾ ਦਾ ਪੱਤਾ ਹੈ ਜੀ, ਤੂੜੀ ਦਾ ਮੈਨੂੰ ਲੱਗਦਾ ਸਾਰੀਆਂ ਵੈਰਾਈਟੀਆਂ ਨਾਲੋਂ ਵੱਧ ਤੂੜੀ ਦਊ ਜੀ।
ਹਾਂ ਹਾਂ। ਅੱਛਾ।
ਬਾਕੀ ਤੁਸੀਂ ਜਦੋਂ ਆਪਾਂ ਕਿਤੇ ਖੇਤ ਦੇ ਵਿੱਚ ਦੇਖਾਂਗੇ, ਉੱਥੇ ਆਪਾਂ ਨੂੰ ਦੇਖਣ ਤੋਂ ਪਤਾ ਲੱਗਣਾ ਵੀ ਤੂੜੀ ਤਾੜੀ ਦੀ ਤਾਂ ਕੋਈ ਘਾਟ ਛੱਡਦੀ ਨਹੀਂ ਹੈਗੀ ਜੀ।
ਹਾਂ ਹਾਂ। ਹਾਂ ਹਾਂ। ਬਿਲਕੁਲ। ਹਾਂਜੀ ਦੋਸਤੋ, ਅਸੀਂ ਬਾਈ ਦੇ ਕੋਲੇ ਜਾ ਕੇ ਵੀ ਵਿਜ਼ਿਟ ਕਰਾਂਗੇ, ਦੇਖ ਕੇ ਆਵਾਂਗੇ ਨਾ ਵੀ ਬਾਈ ਹੋਰੀ ਇੱਥੇ ਲੈ ਕੇ ਆਏ, ਵਾਕਈ ਉੱਥੇ ਜਿਹੜੇ ਜੋ ਦੱਸ ਰਹੇ ਆ ਵੀ ਨਾਲੇ ਅੱਜ ਤੋਂ ਹਫ਼ਤੇ 10 ਦਿਨਾਂ ਬਾਅਦ ਜਾਵਾਂਗੇ ਤਾਂ ਥੋੜ੍ਹਾ ਜਿਹਾ ਉਹਦਾ ਪਕਾ ਵੀ ਨੇੜੇ ਲੱਗ ਜੂ ਨਾ, ਦਾਣੇ ਪੈ ਜਾਣੇ ਆ।
10 ਦਿਨਾਂ ਦੇ ਵਿੱਚ, ਹਾਂਜੀ ਹਾਂਜੀ, ਦਾਣੇ ਦਾਣੇ ਪੈ ਜਾਣੇ ਆ ਜੀ। ਜਦੋਂ ਦਾਣੇ ਪੈ ਗਏ ਜੀ ਤਾਂ ਰਿਜ਼ਲਟ ਮੂੰਹੋਂ ਬੋਲਣਾ ਜੀ।
ਬਿਲਕੁਲ ਬਿਲਕੁਲ।
ਕਿੰਨੀ ਲਾਈ ਬੀਜੀ ਹੋਈ ਆ? ਇਹ ਆਪਣੇ ਕੋਲ 12-13 ਕਿੱਲੇ ਹੈਗੇ ਆ ਜੀ।
ਅੱਛਾ, 12-13 ਕਿੱਲੇ ਹੁਣ ਤੁਸੀਂ ਬੀਜ ਰੱਖੀ ਆ।
ਹਾਂਜੀ।
ਤੇ ਪਿਛਲੇ ਸਾਲ ਬੀਜੀ ਸੀ, ਪਹਿਲੀ ਵਾਰੀ ਬੀਜੀ ਇਹ?
ਨਹੀਂ, ਮੇਰੇ ਕੋਲ ਇੱਕ ਬੱਲੀ ਤੋਂ ਤਿਆਰ ਕੀਤਾ ਜੀ, ਤੀਜਾ ਚੌਥਾ ਸਾਲ ਹੋ ਗਿਆ ਜੀ।
ਤੀਜਾ ਸਾਲ ਹੈ ਜੀ।
ਅੱਛਾ, ਤੀਜਾ ਸਾਲ ਆ ਤੁਹਾਡੇ ਕੋਲ।
ਇਹ
ਹਾਂਜੀ ਹਾਂਜੀ ਹਾਂਜੀ।
ਤੇ
ਨਾੜ ਵੀ ਮੋਟਾ, ਮੇਰਾ ਡਿੱਗਦੀ ਵੀ ਨਹੀਂ ਹੋਣੀ ਬਈ ਇਹ।
ਇਹਦਾ ਨਾੜ ਤਾਂ ਬਹੁਤ ਪੀਲੀ ਊਸ਼ਾ, ਇਹਦਾ ਨਾਮ ਤਾਂ ਹੀ ਰੱਖਿਆ ਬਾਈ ਜੀ, ਪੀਲੀ ਊਸ਼ਾ ਵਾਲੀ ਨਾੜ ਹੈ ਜੀ ਇਹਦਾ।
ਹਾਂ ਹਾਂ ਹਾਂ। ਅੱਛਾ, ਤੇ ਜੇਕਰ ਬਾਈ ਕੋਈ ਗਾਂ ਨੂੰ ਬੀਜ ਕਿਸੇ ਨੂੰ ਚਾਹੀਦਾ ਹੋਵੇ ਉਹਦੇ ਲਈ ਫਿਰ?
ਹਾਂ ਹਾਂਜੀ, ਬੀ ਵੀਰੇ ਆਪਾਂ ਜਦੋਂ ਹੁਣ ਮੈਂ ਆਪਣੀ ਇੱਛਾ ਇਹ ਹੈ ਜੀ ਕਿ ਜੇ ਕਿਸੇ ਵੀ ਬੀ ਨੂੰ ਬੀਜ ਚਾਹੀਦਾ ਤਾਂ, ਕਿਉਂਕਿ ਲੋਕ ਝੂਠ ਤੂਫਾਨ ਬਹੁਤ ਬੋਲਦੇ ਆ ਜੀ ਅੱਜ ਕੱਲ੍ਹ, ਆਪਾਂ ਕਹਿੰਦੇ ਆ ਜੀ ਆਪਣਾ ਪਹਿਲਾਂ ਖੇਤ 'ਚ ਆ ਕੇ ਦੇਖੇ ਬੰਦਾ,
ਹਾਂ ਹਾਂ। ਹਾਂ ਹਾਂ। ਬਿਲਕੁਲ। ਹਾਂ।
ਠੀਕ ਹੈ ਜੀ ਗੱਲ।
ਫਿਰ ਖੇਤ 'ਚੋਂ ਦੇਖ ਕੇ ਵੀ ਲਵੇ।
ਹੂੰ ਹੂੰ।
ਤੇ ਆਪਣੀ ਲੋਕੇਸ਼ਨ ਬੋਲ ਦਿਓ ਤੇ ਆਪਣਾ ਮੋਬਾਈਲ ਨੰਬਰ ਨਾ।
ਲੋਕੇਸ਼ਨ ਬਾਈ ਜੀ ਆਪਣਾ ਜ਼ਿਲ੍ਹਾ ਸੰਗਰੂਰ ਜੀ, ਸੰਗਰੂਰ ਤੋਂ 12-13 ਕਿਲੋਮੀਟਰ ਪਿੰਡ ਧੂਰੀ ਸ਼ਹਿਰ ਪੈ ਜਾਂਦਾ ਜੀ।
ਅੱਛਾ।
ਧੂਰੀ ਦੇ ਨਾਲ ਹੀ 2 ਕਿਲੋਮੀਟਰ ਪਿੰਡ ਹੈ ਜੀ ਮੇਰਾ ਮਾਨ ਵਾਲਾ।
ਅੱਛਾ, ਮਾਨ ਵਾਲਾ ਪਿੰਡ ਆ।
ਹਾਂਜੀ, ਤੇ ਵੈਸੇ ਮੇਰਾ ਨਾਮ ਹੈ ਕਮਿੰਦਰਦੀਪ, ਮੈਨੂੰ ਕੈਮੀ ਦੇ ਨਾਮ ਨਾਲ ਜਾਣਦੇ ਜੀ ਸਾਡੇ ਸ਼ਹਿਰ ਦੇ ਵਿੱਚ।
ਤੇ ਕੈਮੀ, ਆਪਣਾ ਫੋਨ ਨੰਬਰ ਬੋਲ ਦਿਓ ਨਾ।
9, ਮੇਰਾ ਨੰਬਰ ਹੈਗਾ 98557 49001, 9855749001।
ਕਿਹੜੇ ਰਾਹ ਤੇ ਲੱਗੇ ਜੀ?
ਹਾਂਜੀ ਦੋਸਤੋ, ਜੇਕਰ ਤੁਸੀਂ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ, ਜੇ ਕੋਈ ਜਾਣਕਾਰੀ ਹੋਰ ਲੈਣੀ ਹੋਵੇ ਨਾ ਜਾਂ ਬਾਈ ਕੋਲੇ ਵਿਜ਼ਿਟ ਕਰਨਾ ਹੋਵੇ ਤਾਂ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ।
ਧੂਰੀ ਤੋਂ 2 ਕਿਲੋਮੀਟਰ ਪਿੰਡ।
ਸਤਿ ਸ਼੍ਰੀ ਅਕਾਲ ਦੋਸਤੋ।